ਕਿਸਾਨ ਅੰਦੋਲਨ ਫਿਲਹਾਲ ਇੱਕ ਵੱਖਰੇ ਪੱਧਰ ਤੇ ਖੜਦਾ ਨਜ਼ਰ ਆਉਣ ਲੱਗਿਆ। ਇੱਕ ਪਾਸੇ ਕਿਸਾਨਾਂ ਦੀ ਮੰਗ ਸੀ ਕਿ ਪਹਿਲਾਂ ਦਿੱਲੀ ਜਾਇਆ ਜਾਵੇ, ਦਿੱਲੀ ਕੂਚ ਕੀਤਾ ਜਾਵੇ, ਪਰ ਫਿਲਹਾਲ ਸ਼ੰਭੂ ਖਨੌਰੀ ਦੇ ਨਾਲ ਨਾਲ ਵੱਖ-ਵੱਖ ਬਾਰਡਰ ਜਿਹੜੇ ਹਰਿਆਣੇ ਦੇ ਨਾਲ ਸਾਂਝੇ ਨੇ, ਉਹਨਾਂ ਦੇ ਉੱਤੇ ਹਾਲਾਤ ਹੁਣ ਤਣਾਅਪੂਰਵਕ ਹੋ ਰਹੇ ਨੇ। ਦਿਨੋਂ ਦਿਨ ਉੱਥੇ ਇਕੱਠ ਕੀਤਾ ਜਾ ਰਿਹਾ, ਉੱਥੇ ਹੀ ਪ੍ਰਦਰਸ਼ਨ ਨੂੰ ਫਿਲਹਾਲ ਥੰਮਣ ਦੀ ਗੱਲ ਕੀਤੀ ਗਈ ਹੈ। ਇਹ ਜਿਹੜਾ ਪ੍ਰਦਰਸ਼ਨ ਕਿਸਾਨਾਂ ਦਾ ਹੈਗਾ, ਅੰਦੋਲਨ ਹੈਗਾ, ਇਹ ਉੱਥੇ ਹੀ ਹੋ ਕੇ ਰਹਿ ਗਿਆ ਆ ਔਰ ਫਿਲਹਾਲ ਕਿਸਾਨਾਂ ਨੇ ਇਹੀ ਐਲਾਨ ਕੀਤਾ ਆ ਕਿ ਉੱਥੇ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਕੀਤੀ ਜਾਵੇ, ਅਣਮਿੱਥੇ ਸਮੇਂ ਲਈ ਜਿਹੜਾ ਅੰਦੋਲਨ ਹੈ ਇਹਨਾਂ ਸਰਹੱਦਾਂ ਦੇ ਉੱਤੇ ਚਲਾਇਆ ਜਾਵੇ। ਪਰ ਇਹ ਸਰਹੱਦਾਂ ਜਿਹੜੀਆਂ ਨੇ ਉਹ ਅੰਦੋਲਨ ਦੇ ਥੋੜਾ ਮੱਧਮ ਪੈਣ ਦੇ ਨਾਲ ਨਾਲ ਵੀ ਉਨੀਆਂ ਹੀ ਖਤਰਨਾਕ ਨੇ, ਉਨੀਆਂ ਹੀ ਜਾਨਲੇਵਾ ਨੇ ਜਿੰਨੀਆਂ ਪਹਿਲਾਂ ਸਨ। ਯਾਨੀ ਕਿ ਕਿਸਾਨ ਜਿਹੜੇ ਸ਼ਹੀਦ ਹੋ ਰਹੇ ਸੀ ਉਹਨਾਂ ਦੀ ਗਿਣਤੀ ਥੰਮਣ ਦਾ ਨਾਂ ਨਹੀਂ ਲੈ ਰਹੀ। ਇੱਕ ਹੋਰ ਕਿਸਾਨ ਇਹਨਾਂ ਸਰਹੱਦਾਂ ਤੇ ਬੈਠਾ ਸ਼ਹੀਦ ਹੋ ਗਿਆ। ਇੱਕ ਹੋਰ ਕਿਸਾਨ ਲੀਡਰ ਜਿਹੜਾ ਕਿ ਢਾਬੀ ਗੁਜਰਾਂ ਬਾਰਡਰ ਦੇ ਉੱਤੇ ਅੰਦੋਲਨ ਦੇ ਵਿੱਚ ਮੌਜੂਦ ਸੀ। ਇਹ ਬਾਰਡਰ ਸੰਗਰੂਰ ਤੇ ਦਿੱਲੀ ਕੌਮੀ ਮੁੱਖ ਮਾਰਗ ਦੇ ਉੱਤੇ ਮੌਜੂਦ ਹੈ ਔਰ ਉਸ ਥਾਂ ਦੇ ਉੱਤੇ ਇਹ ਅੰਦੋਲਨ ਚੱਲ ਰਿਹਾ ਹੁੰਦਾ ਜਿੱਥੇ ਭਾਰਤੀ ਕਿਸਾਨ ਯੂਨੀਅਨ ਨਾਲ ਤਾਲੁਕ ਰੱਖਣ ਵਾਲਾ ਬਲਬੀਰ ਸਿੰਘ ਕੰਗਥਲਾ ਅਚਾਨਕ ਪਰਲੋਕ ਸਿਧਾਰ ਗਿਆ। ਦਰਅਸਲ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਕੰਗਥਲਾ ਪਿੰਡ, ਜੋ ਕਿ ਪਾਤੜਾਂ ਦੇ ਨਜ਼ਦੀਕ ਹੈ, ਪਟਿਆਲਾ ਦੇ ਪਾਤੜਾਂ ਦੇ ਨਜ਼ਦੀਕ ਹੈ, ਉੱਥੋਂ ਦਾ ਰਹਿਣ ਵਾਲਾ ਇਹ ਕਿਸਾਨ ਇਹ ਢਾਬੀ ਗੁਜਰਾਂ ਬਾਰਡਰ ਦੇ ਉੱਤੇ ਅੰਦੋਲਨ ਦੇ ਵਿੱਚ ਬੈਠਾ ਹੋਇਆ ਸੀ, ਜਦੋਂ ਅਚਾਨਕ ਉਸ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋਈ, ਜਿਸ ਤੋਂ ਬਾਅਦ ਉਸ ਨੂੰ ਅੱਗੇ ਲਿਜਾਇਆ ਗਿਆ, ਅੱਗੇ ਯਾਨੀ ਕਿ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਉਸ ਦੀ ਸਿਹਤਯਾਬੀ ਵਾਸਤੇ ਉੱਥੇ ਲਿਜਾਇਆ ਗਿਆ, ਪਰ ਉੱਥੇ ਜਾ ਕੇ ਅੱਜ ਤੜਕਸਾਰ 3 ਵਜੇ ਦੇ ਕਰੀਬ ਉਸ ਦੀ ਮੌਤ ਹੋ ਜਾਂਦੀ ਹੈ। ਕਿਸਾਨਾਂ ਦੀ ਮੌਤ ਜਿਹੜੀ ਹੈ ਇਸ ਅੰਦੋਲਨ ਦੇ ਕਾਰਨ ਹੁੰਦੀ ਲਗਾਤਾਰ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਕਿਸਾਨ ਇਹੋ ਜਿਹੇ ਨੇ ਜਿਹੜੇ ਜਾਂ ਤਾਂ ਫਿਰ ਇਸ ਅੰਦੋਲਨ ਦੇ ਵਿੱਚ ਆ ਕੇ ਹਾਰਟ ਅਟੈਕ ਨਾਲ ਸ਼ਹੀਦ ਹੋ ਗਏ, ਜਾਂ ਫਿਰ ਕਈ ਕਿਸਾਨ ਇੱਦਾਂ ਦੇ ਨੇ ਜਿਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਸ਼ੁਭਕਰਨ ਸਿੰਘ ਵੀ ਸ਼ਾਮਿਲ ਹੈ। ਔਰ ਇਹਨਾਂ ਸ਼ਹੀਦ ਕਿਸਾਨਾਂ ਦੀ ਸੂਚੀ ਦੇ ਵਿੱਚ ਬਲਬੀਰ ਸਿੰਘ ਕੰਗਥਲਾ ਨਾਂ ਦਾ ਇੱਕ ਕਿਸਾਨ ਵੀ ਜਿਹੜਾ ਆ ਉਹ ਵੀ ਸ਼ੁਮਾਰ ਹੋ ਗਿਆ ਔਰ ਇਸ ਕਿਸਾਨ ਦੀ ਵੀ ਅੱਜ ਤੜਕਸਾਰ ਮੌਤ ਹੋਈ ਹੈ। ਜ਼ਰੂਰ ਸ਼ਹਾਦਤ ਦਾ ਸਿਲਸਿਲਾ ਚੱਲਦਾ ਪਿਆ, ਸ਼ਹਾਦਤ ਜਿਹੜੀ ਕਿਸਾਨਾਂ ਦੀ ਉਹ ਇਹਨਾਂ ਬਾਰਡਰਾਂ ਦੇ ਉੱਤੇ ਹੁੰਦੀ ਲਗਾਤਾਰ ਦੇਖੀ ਜਾ ਸਕਦੀ ਹੈ, ਪਰ ਦੂਜੇ ਪਾਸੇ ਇਹ ਅੰਦੋਲਨ ਜਾ ਕਿੱਥੇ ਰਿਹਾ, ਇਹ ਅੰਦੋਲਨ ਕਿੱਧਰ ਵੱਲ ਨੂੰ ਪਰਤਦਾ ਪਿਆ, ਇਹਦੇ ਵੱਲ ਵੀ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਦਰਅਸਲ ਜਿਹੜਾ ਅੰਦੋਲਨ ਦਿੱਲੀ ਜਾਣ ਦੇ ਲਈ ਤਿਆਰ ਕੀਤਾ ਗਿਆ ਸੀ, ਦਿੱਲੀ ਚਲੋ ਅੰਦੋਲਨ ਦੇ ਆਧਾਰ ਦੇ ਉੱਤੇ ਇਸ ਨੂੰ ਤਿਆਰ ਕੀਤਾ ਗਿਆ ਸੀ, ਉਹੀ ਅੰਦੋਲਨ ਹੁਣ ਹਰਿਆਣੇ ਦੀਆਂ ਸਰਹੱਦਾਂ ਤੱਕ ਅਨੁਕੂਲ ਹੋ ਕੇ ਰਹਿ ਗਿਆ ਆ, ਉੱਥੇ ਤੱਕ ਹੀ ਹੁਣ ਸੀਮਿਤ ਹੋ ਕੇ ਰਹਿ ਗਿਆ ਆ। ਔਰ ਕਿਸਾਨ ਜਿਹੜੇ ਨੇ ਉਹ ਵੱਡੀ ਮਾਤਰਾ ਦੇ ਵਿੱਚ ਇਹਨਾਂ ਸਰਹੱਦਾਂ ਦੇ ਉੱਤੇ ਹੀ ਆਪਣੀ ਮਾਤਰਾ ਵਧਾਉਣ ਦੀ ਗੱਲ ਕਰ ਰਹੇ ਨੇ, ਆਪਣੀ ਸੰਖਿਆ ਵਧਾਉਣ ਦੀ ਗੱਲ ਕਰ ਰਹੇ ਨੇ, ਯਾਨੀ ਕਿ ਇਹਨਾਂ ਹੱਦਾਂ ਦੇ ਉੱਤੇ ਬੈਠ ਕੇ ਹੀ ਪ੍ਰਦਰਸ਼ਨ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਅੰਦੋਲਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਫਿਲਹਾਲ 14 ਤਰੀਕ ਨੂੰ ਜ਼ਰੂਰ ਜਿਹੜੀ ਮਹਾਪੰਚਾਇਤ ਹੈ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਿੱਥੀ ਗਈ ਹੈ, ਪਰ ਉਸ ਤੋਂ ਪਹਿਲਾਂ ਕੀ ਹਾਲਾਤ ਬਣਦੇ ਨੇ, ਖਾਸ ਕਰਕੇ ਕਿਸਾਨਾਂ ਨੂੰ ਲੈ ਕੇ, ਕਿਉਂਕਿ ਦੇਸ਼ ਭਰ ਦੇ ਕਿਸਾਨ ਉੱਥੇ ਉਮੜਨਗੇ ਔਰ ਉੱਥੇ ਮਹਾਪੰਚਾਇਤ ਹੋਵੇਗੀ, ਪ੍ਰਸ਼ਾਸਨ ਦੇ ਵੱਲੋਂ ਕੀ ਇੰਤਜ਼ਾਮਾਤ ਹੋਣਗੇ ਔਰ ਕੀ ਹਾਲਾਤ ਬਣਨਗੇ ਇਸ ਅੰਦੋਲਨ ਦੇ, ਉਹ ਸਮਾਂ ਦੱਸੇਗਾ। ਪਰ ਫਿਲਹਾਲ ਇੱਕ ਹੋਰ ਕਿਸਾਨ ਜਿਹੜਾ ਪਟਿਆਲਾ ਦੇ ਪਾਤੜਾਂ ਨਜ਼ਦੀਕ ਕੰਗਥਲਾ ਪਿੰਡ ਦਾ ਰਹਿਣ ਵਾਲਾ ਸੀ, ਉਸ ਦੀ ਅੰਦੋਲਨ ਦੇ ਵਿੱਚ ਮੌਤ ਹੋ ਗਈ ਹੈ। ਇੱਕ ਹੋਰ ਕਿਸਾਨ ਸ਼ਹੀਦ ਹੋ ਗਿਆ।
Subscribe to One India channel and never miss an update.